ਸੁੱਟਾਂ, ਮੈਂ ਆਪਣੀ ਛੱਤ ਦੀ ਸਫਾਈ ਕਰ ਲਵਾਂ ਜਰਾ ਕੁ, ਤੇ ਮੈਂ ਇੱਧਰ ਸੁੱਟਾਂ ਜਰਾ।
ਆਹ ਕੀ ਕੀਤਾ ਕੁੜੇ ਤੂੰ, ਹੈਂ?
ਇਹ ਕੀ ਤੇ ਫਿਰ ਕੀ ਹੋ ਗਿਆ?
ਸਾਡੇ ਕੋਠੇ ਤੇ ਗੰਦ ਸੁੱਟੀ ਜਾਣੀ ਆ।
ਓਹੋ, ਤੇ ਹੋ ਕੀ ਗਿਆ? ਫਿਰ ਕੀ ਹੋ ਗਿਆ? ਮੈਂ ਇੱਧਰੋਂ ਥੋੜੀ ਜਿਹੀ ਸਫਾਈ ਕਰ ਲਵਾਂ।
ਸਫਾਈ ਕਰ, ਸਾਡੇ ਕੋਠੇ ਤੇ ਸੁੱਟਿਆ ਕਰ।
ਨਾਲ ਛੱਤਾਂ ਅਰੇ ਨਾਲ ਛੱਤਾਂ ਸਾਂਝੀਆਂ ਤੇ ਕੀ ਹੋ ਗਿਆ?
ਚੁੱਕ, ਚੁੱਕ, ਚੁੱਕ ਇਹਨੂੰ ਫਟਾਫਟ ਚੁੱਕ। ਛੱਤਾਂ ਦੱਸ ਤੇ
ਤੇਰੇ ਦਿਮਾਗ ਚੋਂ ਕੀੜਾ ਨਹੀਂ ਨਿਕਲਣਾ, ਤੇਰੇ ਦਿਮਾਗ ਚੋਂ ਕੀੜਾ ਨਿਕਲਣਾ ਕੋਈ ਨਹੀਂ।
ਤੇਰੇ ਚੋਂ ਨਿਕਲਿਆ ਮੇਰੇ ਚੱਕਰ ਨਹੀਂ।
ਤੇਰੇ ਚੋਂ ਨਹੀਂ ਕੀੜਾ ਨਿਕਲਣਾ।
ਆ ਚੁੱਕ, ਚੁੱਕ ਫਟਾਫਟ ਕਰ। ਸਾਡੀ ਛੱਤ ਤੇ
ਛੱਤ ਸਾਫ਼ ਕਰਨੀ। ਮੈਂ ਛੱਤ ਸਾਫ਼ ਕਰਨੀ।
ਤੇਰੇ ਸੁੱਟ।
ਵੇਖ ਲੈ, ਵੇਖ ਲੈ ਇਹਦੀਆਂ ਕਰਤੂਤਾਂ।
ਹਾਂ। ਸਾਡੀ ਛੱਤ ਤੇ ਨਾ ਸੁੱਟਿਆ ਕਰ।
ਤੇਰੀ ਛੱਤ।
ਜਿੰਨੀ ਤੇਰੇ ਨਾਲ ਭਰਮਾਸ਼ ਗਈ ਤੇ ਓਨੀ ਥੋੜੀ ਆ।
ਕੀ ਹੋ ਗਿਆ?
ਸਾਡੀ ਛੱਤ ਤੇ ਠਾਹ ਠਾਹ ਮਾਰਨ
ਤੇ ਕੀ ਹੋ ਗਿਆ ਜੇ ਕਰ ਲਿਆ ਤੇ ਫਿਰ ਕੀ ਹੋ ਗਿਆ? ਤੇ ਫਿਰ ਕੀ?
ਤੂੰ ਪਰਾਂ ਚਲੀ ਜਾ ਹੁਣ ਮੇਰੇ ਕੋਲ। ਚਲੀ ਜਾ।
ਗਿਆ ਤੈਨੂੰ।
ਆਹੋ।
ਇਹ ਸਾਂਝੀ ਹੈ, ਕੋਈ ਗੱਲ ਨਹੀਂ, ਪਈ ਰਹਿਣ ਦੇ।
ਇੱਥੇ ਨਹੀਂ ਰੱਖਣ ਦੇਣਾ। ਇੱਥੇ ਨਹੀਂ ਰੱਖਣ ਦੇਣਾ।
ਇਹ ਸਾਂਝੀ ਹੈ ਭੈਣੇ, ਇਹ ਸਾਂਝੀ ਹੈ, ਕੋਈ ਗੱਲ
ਨਹੀਂ। ਕੁੜੀ ਕੋਨੀ ਜੀ। ਆਓ ਭਾਈ।
ਵੇਖ ਲੈ।
ਮੈਂ ਤੈਨੂੰ ਕਹਿ ਰਹੀ ਹਾਂ, ਤੂੰ ਚੱਲ, ਚੱਲ ਬਾਹਰ, ਤਾਂ ਤੈਨੂੰ ਮੈਂ ਕਹਿ ਰਹੀ ਹਾਂ, ਚੱਲ, ਚੱਲ, ਚੱਲ ਨਾ ਤੂੰ। ਚੱਲ, ਕਿੱਥੇ ਤੂੰ ਬੈਠੀ?
ਤੂੰ ਕੂੜਾ ਸੁੱਟ ਸਕਦੀ ਤੇ ਮੈਂ ਵੀ ਬਹਿ ਸਕਦੀ ਹਾਂ।
ਇਹ ਛੱਤ ਚੱਲ। ਇਹ ਵੀਰ, ਇਹ ਤੇਰੇ ਵੀਰ ਨੂੰ ਬੰਦੀ ਆ। ਬੁਲਾ ਲੈ ਤੇਰੇ ਵੀਰ ਨੂੰ।
ਤੇਰੇ ਵੀਰ।
ਅੰਦਰ ਆਈ ਆ, ਤੇਰੇ ਵੀਰ ਆਈ ਆ।
ਆ ਵੇਖ ਲੈ ਤੇਰੀ ਆ ਵੇਖ ਲੈ। ਓਏ ਆ ਵੇਖ ਲੈ, ਕੁੜੀ ਦੇਖ ਕੁੜੀ ਦੇਖ ਕੇ।
ਆ ਸਾਡੀ ਛੱਤ ਤੇ ਸੁੱਟੀ ਆ।
ਆ ਵੇਖ, ਆ ਵੇਖ, ਹੈ ਨਾ? ਆ ਵੇਖ ਲੈ।
ਮਾਰੇ ਤੇ ਵੇਖ ਕੇ ਆ।
ਹੈ ਨਾ? ਹੁਣ ਤੇ ਵੀ ਇਹਨੇ ਬੋਲਣਾ ਨਹੀਂ ਹੈਗਾ, ਉਹ ਬੋਲਣਾ ਨਹੀਂ ਹੈਗਾ। ਜਿੰਨਾ ਕੂੜਾ ਨਾ ਹੁਣ ਇਹਦੇ ਵੱਲ ਸੁੱਟਣਾ।
ਕਿਹੜਾ ਕੂੜਾ ਸੁੱਟੀ ਮੇਰਾ?
ਹੈ ਨਾ? ਇੰਨੀ ਬੇਸ਼ਰਮੀ ਹੈ। ਹਾਂ, ਐਡੀ ਬੇਸ਼ਰਮੀ। ਆ ਵੇਖ, ਆ ਵੇਖ, ਕਿਹੜੀ
ਨਹੀਂ ਆਪਾਂ ਜਾਓ, ਫਿਰ ਛੱਤ ਕੂੜਾ ਨਹੀਂ ਆਉਣਾ ਚਾਹੀਦਾ। ਚੱਲ, ਚੱਲ, ਚੱਲ। ਮਾਵਾਂ ਧੀਆਂ ਜੰਮਣ ਨੇ।
ਵੇਖ ਲੈ ਫਿਰ ਵੀ, ਜੇ ਛੱਤ ਸਾਂਝੀ ਆਪਾਂ ਸੁੱਟ ਲੈਂਦੇ ਤਾਂ ਕੀ ਲੱਗਦਾ?
ਨਹੀਂ, ਚੁੱਕ ਲੈ ਕੁੜੀ, ਆਪਣੀ ਬਾਲਟੀ ਸਮਝਾ ਲੈ।
ਰਹਿਣ ਦੋ, ਜੇ ਨਹੀਂ ਲੜਾਈ ਹੁੰਦੀ ਤੇ ਨਾ ਕਰੋ ਨਾ।
ਹਾਂ, ਤੇ ਮੇਰੀ ਤਾਂ ਕੂੜਾ ਖੋਲ ਜਾਣੀ।
ਇਹਨੇ ਲੜਾਈ ਦੀ ਟ੍ਰੇਨਿੰਗ ਕੀਤੀ ਹੈ, ਲੜਾਈ।
ਅਰੇ ਬਾਲਟੀ ਆ,
ਬਸ ਕਰੋ।
ਅਜੇ ਮੈਂ ਚੰਬੜੀ ਸੀ, ਮੈਂ ਪਖੰਡ ਬਣਾਇਆ ਹੈ, ਪਖੰਡ ਬਣਾਇਆ ਹੈ। ਇਹਨੂੰ ਮੈਂ ਚੰਬੜੀ ਆ, ਮੈਂ ਤੈਨੂੰ ਬਤਾਣਾ ਨਹੀਂ।
ਤੂੰ ਕੀ ਬੇਸ਼ਰਮੀ ਫੜੀ, ਲੈ ਸੁੱਟੇ।
ਸੁੱਟ, ਆ
ਚੁੱਕ ਇਹਨੂੰ। ਹੈਂ? ਹੱਥ ਮੁੱਕ ਗਈ ਤੇਰੇ ਕੋਲ? ਕਿੰਨੀ ਬੇਸ਼ਰਮੀ।
ਸੁੱਟ ਸਹੀ, ਤੈਨੂੰ ਮੈਂ ਆਖਿਆ ਦੱਸ। ਸੁੱਟ ਸਹੀ।
ਹੈਂ?
ਸੁੱਟ।
ਜੋ ਟੋਰਾਂ ਜੋ ਗੰਦ ਮੰਦ ਸੁੱਟਿਆ।
ਹੈਂ? ਜੋ ਗੱਲ ਨਾ ਮੰਨਦਾ, ਛੁੱਟੀਆਂ ਹੋਈਆਂ ਨੇ।
ਕੋਈ ਇਹਦਾ ਦਰਾਣੀ ਜਠਾਣੀ ਵਾਲਾ ਹਿਸਾਬ ਹੀ ਕੋਈ ਨਹੀਂ ਗਾ।
ਚੱਲ ਚਾਚੀ, ਚੱਲੀਏ।
ਬਈ ਦਾ। ਉਹਨੂੰ ਤੇ ਜੱਫੇ ਮਾਰਦੀ।
ਤੈਨੂੰ ਵੇਖ ਵੇਖ ਤੈਨੂੰ ਵੇਖ
ਇਹਨੂੰ ਸਮਝਾ ਨਹੀਂ ਸਕਦੀ। ਨਾਲ ਘਰ ਨੇ।
ਤੈਨੂੰ ਵੇਖ ਵੇਖ ਕੇ ਸਾਡੀ ਆ, ਸਾਡੀ ਆ, ਸਾਡੀ।
ਚੱਲ ਜਾ ਜਾ। ਹੈਂ, ਮੈਂ ਕਦੀ ਇਹਨੂੰ ਕੁਛ ਕਿਹਾ ਨੀ ਗਾ। ਨਾਲ ਨਾਲ ਘਰ ਨੇ, ਮੇਰੇ ਕੋਠੇ ਤੇ ਸੁੱਟ, ਇੱਕ ਦੂਜੇ ਕੋਠਿਆਂ ਤੇ ਗੰਦ ਪਾਣੀ, ਪਕੌੜਾ ਖਾ ਲਾ ਆਪੋ ਆਪਣਾ, ਜੇ ਕੋਈ ਨਹੀਂ ਬਣਦੀ, ਹੈਂ, ਪਤਾ ਨਹੀਂ ਕਿਹੜੇ ਘਰਾਣੇ ਦੀ ਆ ਕਿਤੇ। ਨਹੀਂ ਬਣਦੀ ਤੇ ਨਾ ਬਣਾ। ਸਵੇਰੇ ਸਵੇਰੇ ਨੇ ਮੇਰਾ ਮੂਡ ਖਰਾਬ ਕੀਤਾ, ਝਾੜੂ ਹੈ ਜਿਹੜਾ, ਇਹ ਪੈਣੀ ਆ। ਮੇਰਾ ਤਾਂ ਦਿਲ ਕਰਦਾ ਕਿ ਮਾਰਾਂ ਇਹਦੇ ਲੱਕ ਦੇ ਉੱਤੇ ਤੇ ਜਾ ਕੇ। ਲੱਤਾਂ ਤੇ ਤੈਨੂੰ ਭਜਾਵਾਂ। ਉਹ ਕੁੜੀ ਆ ਗਈ ਹੁਣ। ਨਾਲ ਨਾਲ ਘਰ ਨੇ, ਮੈਂ ਤੇ ਸੁੱਟੂਗੀ, ਮੈਂ ਤੇ ਸੁੱਟੂਗੀ। ਕਿਉਂ ਸੁੱਟੇਗੀ ਤੂੰ? ਵੱਡੀ ਬਣੀ ਫਿਰਦੀ ਆ। ਕਰਾਂਗੀ ਹੁਣ ਮੈਂ ਇਹਨੂੰ ਸਿੱਧੀ ਟਕਾ ਕੇ ਚੰਗੀ ਤਰ੍ਹਾਂ।
ਕਾਫੀ ਮਾਰਨੀ ਸੀ।
ਵੇਂਹਦੀ ਹੁਣ ਮੇਰੇ ਵੱਲ ਨਹਿਰੀ ਨਹਿਰੀ ਅੱਖੀਂ ਚਕਾਇਆ ਨਾ ਮੈਂ ਕੂੜਾ ਚੰਗੀ ਤਰ੍ਹਾਂ ਪਰਿਵਾਰ। ਜਿਹੜੇ ਹੱਥਾਂ ਨਾਲ ਚੁੱਕਿਆ ਉਹਨਾਂ ਨੇ ਚੁਕਾਇਆ ਸਾਲੀ ਦਾ ਕੂੜਾ।
ਬਾਰਾਂ ਤਾਲੀ ਵੀ ਆ।
ਜਾਂਦੀ ਹੈ ਮੈਂ ਬਾਬਾ ਤੂੰ ਤੇਰਾ ਤਾਂ ਹੀ ਹਾਂ ਦੇਖੇ। ਜਿਹੜੇ ਹੱਥਾਂ ਨਾਲ ਸੁੱਟਿਆ ਸੀ, ਸਾਲੀ ਦਾ ਕੂੜਾ ਚੁਕਾਇਆ, ਮੇਰੇ ਸੁੱਟ ਕੋਠੇ ਤੋਂ ਕੂੜਾ, ਤੈਨੂੰ ਸਵਾਰਾਂਗੀ ਹੁਣ ਮੈਂ ਹੀ ਚੰਗੀ ਤਰ੍ਹਾਂ। ਹੈਂ? ਤੇਰਾ ਚਾਰ ਦਰਾਣੀ ਜਠਾਣੀਆਂ ਅੱਗੇ ਲਾਈਆਂ ਪਈਆਂ ਨੇ। ਹੁਣ ਮੈਂ ਤੂੰ ਨਾ ਥੱਲੇ ਚਲੀ ਜਾ, ਥੱਲੇ ਚਲੀ ਜਾ, ਮੈਂ ਤੈਨੂੰ ਕਹਿ ਤਾ।
ਤੈਨੂੰ। ਹਾਂ, ਇਹ ਨਾ ਕਹੀਂ ਮੈਂ ਥੱਲੇ ਆ।
ਤੂੰ ਜਾਂਦੀ ਫਿਰ, ਖਲੋਤੀ ਕਿਉਂ ਨਹੀਂ, ਤੂੰ ਭੱਜਦੀ ਕਿਉਂ? ਭੱਜਦੀ ਕਿਉਂ? ਹੈਂ? ਤੇ ਖਾ ਲਾ, ਖਾ ਲਾ, ਇਹਦਾ ਇਰਾਦਾ ਹੀ ਅੱਜ ਬਣਿਆ ਖਾਣ ਦਾ। ਭੱਜਦੀ ਕਿਉਂ ਹੈ? ਨੀ ਆ ਗਈ ਆ।
ਹਾਂਜੀ ਮੰਮੀ, ਕੀ ਰੌਲਾ ਪਾਇਆ ਸੀ ਤੂੰ?
ਕਾਹਦਾ ਰੌਲਾ ਪਾਇਆ?
ਪਾਣੀ ਕਿੱਥੇ ਰੱਖਿਆ?
ਪਹਿਲੇ ਪਾਣੀ ਪਿਆ ਮੈਨੂੰ, ਫਿਰ ਮੈਂ ਤੈਨੂੰ ਦੱਸਦੀ। ਇਹਨੂੰ ਬਹੁਤੀਆਂ ਗੱਲਾਂ ਆਉਂਦੀਆਂ ਨੇ। ਮੰਮੀ ਨੇ ਰੌਲਾ ਪਾਇਆ।
ਮੰਮੀ, ਕੀ ਤੁਸੀਂ ਸਾਹ ਸਾਈ ਹੋਏ ਜੋ, ਕੀ ਹੋਇਆ?
ਨੀ ਆ ਨੀ ਤੇਰੀ ਚਾਚੀ ਨੂੰ ਟਿਕਦੀ।
ਤੇ ਉਹ ਚਾਚੀ ਨੂੰ
ਪਾਣੀ ਪਿਆ ਮੈਨੂੰ। ਸਾਰਾ ਕੂੜਾ ਇੱਧਰ ਸੁੱਟਣ ਡਈ ਸੀ। ਹੈਂ? ਆ ਸਾਰਾ ਜਿਹੜਾ ਭਰ ਕੇ ਫਿਰ ਵੀ ਕਹਿੰਦੀ ਆ ਸਾਂਝੀ ਆ ਕੰਧ।
ਚਲੋ ਮੰਮੀ, ਫੇਰ ਕੀ, ਸਾਂਝੀ ਕੰਧ ਆ, ਠੀਕ ਹੀ ਕਹਿੰਦੇ ਨੇ।
ਲੈ ਭੈਣੇ, ਤੇਰੇ ਅੱਗੇ ਜੋੜੇ ਹੱਥ, ਤੂੰ ਵੀ ਸਾਂਝੀ ਕਹਿੰਦੀ।
ਤੇ ਮੰਮੀ, ਸਾਂਝੀ ਕੰਧ ਨੂੰ ਸਾਂਝੀ ਕਵਾਂਗੇ।
ਸਾਂਝੀ ਆ ਤੇ ਫਿਰ ਕੀ ਆ? ਸਾਂਝੀ ਆ ਤੇ ਕੂੜੇ ਰੱਖਣਾ।
ਪਾਣੀ ਪਿਓ ਤੇ ਸਾਹ ਸਾਈ ਹੋਏ ਜੋ। ਤੇ ਇੱਕ ਕੂੜੇ ਪਿੱਛੇ। ਕੂੜਾ ਹੀ ਆ ਮੰਮੀ। ਹਾਂ ਲੈ, ਪਾਣੀ ਵੀ ਨੀ ਪੀਤਾ ਜਾਂਦਿਆ।
ਇਹਨੇ ਤੇ ਮੈਨੂੰ ਨਾ ਪਰੇਸ਼ਾਨ ਕਰ ਦਿੱਤਾ। ਇਹਦੇ ਹੱਥੋਂ ਤੇ ਮੈਂ ਇੰਨੀ ਦੁਖੀ ਆ ਨਾ, ਮੈਂ ਕਹਿੰਦੀ ਆ ਤੇਰੇ ਪਿਓ ਨੂੰ ਇਹਨੂੰ ਵੇਚ ਦੇ ਮਕਾਨ ਨੂੰ, ਇਹਨੂੰ ਵੇਚ ਦੇ, ਉਹ ਵੀ ਨਹੀਂ ਮੇਰੇ ਆਖੇ ਲੱਗਦਾ। ਦਫਾ ਹੋਣਾ।
ਵੇਚਣਾ ਕਾਹਤੋਂ ਆ, ਵੇਚਣਾ ਕਾਹਤੋਂ?
ਵੇਚਣਾ ਆ, ਮੈਂ ਨਹੀਂ ਇਹਦੇ ਕੋਲ ਰਹਿਣਾ। ਉਹ ਨਹੀਂ ਮੇਰੀ ਮੰਨਦਾ।
ਨਾ ਤੂੰ ਅੱਗੋਂ ਜਿਹੜੀ ਔਲਾਦ ਉੱਠੀ ਹੈ ਨਾ, ਉਹ ਤੂੰ ਵੀ ਕਰਦੀ ਸਾਂਝੀ ਆ। ਤੂੰ ਚਾਚੀ ਨਾਲ ਇੰਜ ਕਰਨ ਡਈ ਹੈ, ਤੂੰ ਬਹੁ ਕਰਨ ਡਈ ਹੈ। ਮੈਂ ਉਹਦੇ ਅੱਗੇ ਹੱਥ ਜੋੜਨੀ। ਅੱਜ ਮੈਂ ਉਹਨੂੰ ਕਹਿਣਾ ਭਾਈ ਜਾਂ ਮਕਾਨ ਰੱਖ ਲੈ ਜਾਂ ਮੈਨੂੰ ਰੱਖ। ਜਿਹੜੀ ਸਿੱਧੀ ਗੱਲ ਹੈ, ਮੈਂ ਤੇ ਮੈਂ ਨੀ ਨਾ ਨਾ।
ਮੰਮੀ ਹੁਣ ਸ਼ੁਰੂ ਤੋਂ ਹੀ ਤੁਹਾਡੀਆਂ ਤੇ ਇਹੀ ਗੱਲਾਂ ਸੁਣਦੇ ਆਏ ਆ।
ਆਹੋ ਆਹੋ, ਮੈਂ ਤੇ ਅੱਜ ਕਹਿ ਹੀ ਦੇਣਾ ਉਹਨੂੰ, ਅਰੇ ਉਹ ਤੁਸੀਂ ਇੱਥੇ ਉਹਦੇ ਕੋਲ।
ਕੀ ਮੰਮੀ, ਇਹ ਚਾਰ ਇੱਕ ਬਾਲਟੀ ਜਾਂ ਕੂੜੇ ਜਿਹਦੇ ਪਿੱਛੇ ਤੁਸੀਂ ਇੰਨਾ ਰੌਲਾ ਪਾਇਆ ਸੀ?
ਕੂੜਾ ਕਿਹੜਾ ਕੂੜਾ ਜੀ? ਮੈਂ ਤੇ ਤੂੰ ਵੀ ਚਪੇੜਾਂ ਖਾ ਲੈਣੀਆਂ ਨੇ ਮੇਰੇ ਕੋਲ।
ਤੇ ਮੰਮਾ ਕੂੜਾ ਹੀ ਆ।
ਕੂੜੇ ਜਿਹਦੇ ਪਿੱਛੇ ਖਾ ਨਹੀਂ ਤੂੰ ਪਿਓ ਤੇਰਾ ਪਿਓ ਵੀ ਉਧਰ ਚਲਾ ਗਿਆ, ਤੂੰ ਵੀ ਉਧਰ ਚਲੀ ਜਾ, ਇਹ ਘਰ ਰਹਿਣ ਦੋ ਮੇਰੇ ਕੋਲ। ਮੈਂ ਤੈਨੂੰ ਅੱਜ ਕਹਿ ਦੇਣਾ ਪਰ ਆਹੋ ਤੇਰੇ ਤੇ ਜੋੜਿਆ ਹੱਥ।
ਜਾਓ ਮੰਮੀ, ਤੁਹਾਨੂੰ ਨਹੀਂ ਕੋਈ ਕਹਿ ਸਕਦਾ।
ਆਹ ਲੈ ਨੀ ਭੈਣਾ ਇਹ ਵੀ ਹਾਂ ਨੀ ਮੇਰੀਆਂ ਪੱਕੀਆਂ ਖਾਂਦੀ ਆ, ਮੇਰੀਆਂ ਪੱਕੀਆਂ ਖਾਂਦੀ ਆ।
ਤੁਸੀਂ ਤਾਂ ਨਾ ਹੁਣੇ ਤੁਸੀਂ ਇੰਨਾ ਸਾਲ ਸਾਈ ਹੋ ਗਏ, ਟਾਈਮ ਤੱਕ ਨਹੀਂ ਦਿੱਤਾ ਜਾਂਦਾ ਤੁਹਾਡੇ ਕੋਲ।
ਮੈਂ ਕੱਪੜੇ ਧੋ ਧੋ ਦੇਣੀ ਆ ਸਵੇਰੇ ਨੂੰ, ਸਕੂਲ ਕਾਲਜ ਜਾਂਦੀ ਆ ਤੇ ਰੋਟੀਆਂ ਪਾਣੀ ਤੇ ਮੈਨੂੰ ਹੀ ਬੁਰੀ ਕਹਿਣ ਡਈ ਆ।
ਮੰਮਾ, ਤੁਸੀਂ ਉਹ ਕਰਕੇ ਨੀ ਦੇਣਾ, ਉਹ ਤੁਹਾਡਾ ਕੰਮ ਹੈ, ਤੁਸੀਂ ਕਰਕੇ ਦੇਣਾ ਆ।
ਆਹ ਕੰਮ ਆ ਮੇਰਾ, ਕਿਉਂ ਮੈਂ ਨੌਕਰ ਆ ਤੁਹਾਡੀ?
ਹਾਂ।
ਪਿਓ ਵੀ ਤੇਰਾ ਕਹਿੰਦਾ ਤੇਰਾ ਕੰਮ ਆ, ਮੈਂ ਮੈਨੂੰ ਮੁੱਲ ਲਿਆਇਆ।
ਹਾਏ ਮੰਮੀ, ਮੁੱਲ ਕਾਹਦਾ ਲੈ ਤੇ ਮੰਮੀ ਤੂੰ ਤਾਂ ਮਾਂ ਹੈ ਮੇਰੀ।
ਮੁੱਲ ਆਈਆਂ ਵੀ ਅਗਲੀਆਂ ਕੋਨੀ ਇਸ ਤਰ੍ਹਾਂ ਕਰਦੀ। ਉਹ ਵੀ ਕਹਿੰਦਾ ਤੇਰਾ ਕੰਮ ਆ, ਤੂੰ ਪਕਾਉਣੀਆਂ ਨੇ, ਤੂੰ ਘਰ ਸਾਂਭਣਾ, ਤੂੰ ਰੋਟੀਆਂ ਕੱਪੜੇ ਧੋਣੇ। ਇਹ ਵੀ ਆ ਵੀ ਕਹਿੰਦੀ ਉੱਠ ਕੇ।
ਮੰਮੀ, ਡੈਡੀ ਦਾ ਕੰਮ ਹੈ ਨਾ, ਬਾਹਰ ਜਾਂਦਾ ਨਾ ਡੈਡੀ, ਕੰਮ ਜਾਂਦਾ ਨਾ ਡਿਊਟੀ ਤੇ, ਪੈਸੇ ਲਿਆ ਕੇ ਤੁਹਾਨੂੰ ਹੀ ਫੜਾਉਂਦਾ ਹੈ। ਉਹਦਾ ਕੰਮ ਹੈ ਤੇ ਤੁਹਾਡਾ ਕੰਮ ਹੈ ਘਰ ਦਾ ਰੋਟੀ ਪਾਣੀ ਕਰ।
ਕਿਹੜੇ ਪੈਸੇ ਫੜਾਉਂਦਾ ਮੈਨੂੰ? ਨਹੀਂ ਕੋਈ ਨੀ ਪੈਸੇ ਫੜਾਉਂਦਾ ਮੈਨੂੰ, ਕੋਈ ਨੀ ਦਿੰਦਾ ਪੈਸੇ।
ਤੇ ਮੰਮੀ, ਹੋਰ ਕਿੱਥੇ ਦੇ ਦਿੰਦੇ ਨੇ?
ਕੀ ਪਤਾ ਕਿੱਥੇ ਜਮਾ ਕਰਦਾ ਪੈਸੇ ਥੋੜੇ ਬਹੁਤੇ। ਮੈਨੂੰ ਕਹਿੰਦਾ ਜਿੰਨੇ ਮੈਂ ਤੈਨੂੰ ਪੈਸੇ ਫੜਾਤੇ ਤੇ ਤੂੰ ਤੇ ਸਾਰੇ ਵਰਤ ਵੁਰਤ ਆਉਣੀ।
ਮੰਮੀ, ਮੇਰੇ ਸਾਹਮਣੇ ਸਾਰੇ ਡੈਡੀ ਤੁਹਾਨੂੰ ਦਿੰਦੇ ਨੇ।
ਲੈ ਤੇ ਤੂੰ ਫੜ ਲਿਆ ਕਰ ਅੰਮਾ ਜੀ। ਆ ਜਿਹੜੇ ਮੇਰੇ ਕੋਲ ਲੈ ਲੈ ਕੇ ਜਾਨੀ ਆ ਕਾਲਜ ਦੇ ਵਿੱਚ, ਮੰਮੀ ਆ ਉੱਥੇ ਫੰਕਸ਼ਨ ਹੋ ਗਿਆ, ਮੰਮੀ ਆ ਉੱਥੇ ਫੈਸ਼ਨ ਹੋ ਗਿਆ, ਆਹ ਹੋ ਗਿਆ। ਫੰਕਸ਼ਨ ਕਹਿੰਦੇ ਨੇ ਕਿ ਕੀ ਫੈਸ਼ਨ ਕਹਿੰਦੇ ਨੇ? ਮੈਨੂੰ ਇੰਨੇ ਪੈਸੇ ਦੇ ਦੇ, ਮੇਰੀ ਫੀਸ ਦੇ ਦੇ। ਤੇ ਡੈਡੀ ਦਿੰਦਾ ਪੈਸੇ ਤੇਰਾ, ਡੈਡੀ ਪੈਸੇ ਦੇਣੇ ਨਹੀਂ?
ਮੰਮੀ, ਤੁਹਾਡੇ ਨਾਲ ਤੇ ਡੈਡੀ ਨੇ ਪੂਰਾ ਆ ਸਕਦਾ ਤੇ ਮੈਂ ਤੇ ਫਿਰ ਕਿੱਥੋਂ ਆ ਜਾਣਾ ਤੁਹਾਡੇ?
ਪੂਰਾ ਨਹੀਂ ਆ ਸਕਦਾ ਡੈਡੀ।
ਜਾਓ ਮੰਮਾ ਫਿਰ।
ਮੈਂ ਤਾਂ ਤੈਨੂੰ ਕਹਿ ਦੇਣਾ।
ਜਾਓ ਤੁਹਾਡੇ ਨਾਲ ਹੁਣ ਆ ਕੇ ਰੋਟੀ ਬਣਾ, ਹੁਣ ਆ ਕੇ ਰੋਟੀ ਬਣਾਓਗੇ ਕਿ ਨਹੀਂ?
ਜਾਓ ਜਾਓ ਕਹੀ ਜਾਂਦੀ ਆ ਮੈਨੂੰ। ਚਲੀ ਜਾਂਗੀ ਫਿਰ ਮੈਂ। ਮੈਂ ਨੀ ਬਣਾਉਂਦੀ, ਮੈਂ ਨੌਕਰ ਨਹੀਂ ਤੁਹਾਡੀ, ਬਣਾ ਲਾ ਪਕਾ ਲਾ।
ਲੋ।
ਅੱਜ ਮੈਂ ਤੇਰੇ ਪਿਓ ਨੂੰ ਵੀ ਕਹਿ ਦੇਣਾ।
ਹੋਰ ਕੀ ਤੁਸੀਂ ਕਰਦੇ ਮੰਮਾ, ਰੋਟੀ ਤੇ ਬਣਾਉਣੀ ਹੁੰਦੀ ਆ।
ਮੈਂ ਕਹਿਣਾ ਤੇ ਪਿਓ ਧੀ ਬੜਾ ਚੌਂਕਿਆਂ 'ਚ ਤੇ ਇਹ ਪਕਾਵੇ ਤੇ ਤੂੰ ਖਾ, ਤੇ ਇਹ ਪਕਾਵੇ ਤੇ ਤੂੰ ਖਾ, ਤੂੰ ਪਕਾ ਕੇ ਇਹਨੂੰ ਦੇ।
ਇੱਕ ਰੋਟੀ ਉਹ ਵੀ ਨਹੀਂ ਬਣਾ ਕੇ ਦੇਣਗੇ। ਸਾਹ ਸਾਈ ਐਵੇਂ ਹੋ ਕੇ ਬੈਠੇ ਨੇ।
ਤੂੰ ਕਰ ਦੇ ਸਫਾਈ।
ਮੈਂ ਕਾਹਨੂੰ ਕਰਨਾ?
ਮੰਮੀ ਨਾ ਆਸਮਾਨ ਫੇਰ ਸੇ ਰੱਖਤਾ ਹੈ।
ਤੂੰ ਕਰ ਦੇ। ਰਹਿਣ ਦੇ, ਤੇਰੀ ਇਹ ਸਾਂਝੀ ਦੀਵਾਰ ਹੈ।
ਨਹੀਂ ਮੰਮਾ, ਜਿੱਥੇ ਲੜਾਈ
ਇਹ
ਲੈ
ਕਿਉਂ ਕਰਨੀ ਹੈ?
ਸਾਂਝੀ ਹੈ, ਕਿਤੇ ਸਾਂਝੇ ਕੁਝ ਰੱਖਿਆ ਜਾਊਗਾ।
ਨਹੀਂ, ਮੈਂ ਨਹੀਂ
ਸਾਂਝਾ ਹੀ ਕੁਝ
ਹੈਂ?
ਰੱਖਣਾ ਇੱਥੇ।
ਹੋਰ ਰੱਖ ਲੈ ਜੇ ਇੱਥੇ ਆਹ ਰੱਖ ਲੈ ਦੀਵਾਰ ਸਾਂਝੀ ਦਾ ਮਜ਼ੇ ਲੈਣੀ ਹੈ।
ਸਾਂਝੀ ਦੀਵਾਰ ਰੱਖਾਂਗੇ।
ਰੱਖ ਲੈ ਜੋ ਮਰਜ਼ੀ ਆ ਚੌਂਕਾ ਚੌਂਕਾ ਚੁੱਲ੍ਹਾ ਬਣਾ ਲੈ ਇੱਥੇ।
ਹਾਂ, ਤੂੰ ਨੀ ਤੂੰ ਨੀ ਨਾ ਘੱਟ ਰੱਖੀ, ਮੈਂ
ਇਹ ਚੌਂਕਾ ਚੁੱਲ੍ਹਾ
ਤੁਸੀਂ
ਵੀ ਨਹੀਂ ਘੱਟ।
ਬਣਾ ਲਾ, ਚੌਂਕਾ ਚੁੱਲ੍ਹਾ ਬਣਾ ਲਾ।
ਫੇਰ ਸ਼ੁਰੂ ਹੋ ਗਏ ਹੋ। ਤਾਈ, ਕੀ ਹੈ ਐਵੇਂ?
ਆ ਆ ਕੀ ਕਰਦੇ ਸਾਂਝੀ ਦੀਵਾਰ ਤੇ ਤੇਰੇ ਕੋਲ ਚੌਂਕਾ ਚੁੱਲ੍ਹਾ ਬਣਾ ਲਾ ਇੱਥੇ।
ਤੇ
ਇਸ ਤਰ੍ਹਾਂ ਲਾ ਲਾ ਤੇ ਸੌ ਜਾ।
ਉਹ ਜੇਠ ਸੀਗਾ, ਉਹ ਕੂੰ ਬੋਲ ਪੈਂਦਾ ਸੀ ਤੇ ਉਹਨੂੰ ਇਹਨੇ ਸਖਾਲੇ ਲਾ ਲਾ ਕੇ, ਸਖਾਲੇ ਲਾ ਲਾ ਕੇ, ਲਾ ਲਾ ਕੇ ਤੇ ਉਹਨੂੰ ਵੀ ਹਟਾ।
ਤੇ ਲੈ ਜਾ ਜੇਠ ਘਰ ਨੂੰ।
ਹਾਂ।
ਲੈ ਜਾ, ਲੈ ਜਾ।
ਉਹ ਸਾਰੇ ਤੋਂ ਵੱਡਾ ਸੀ ਨਾ।
ਲੈ ਲੈ ਜਾ ਉਹਨੂੰ।
ਸਮਝਾਉਂਦਾ ਸੀ ਤੇ ਤੂੰ ਹੋਈ ਆਂ ਅਵਾਰਾ, ਤੇਰਾ ਨੀ ਕੋਈ ਇਲਾਜ।
ਕਾਹਦੀ ਵਾਰਾ ਹੋਈ ਹੈ?
ਅਵਾਰਾ।
ਆਪਣਾ ਮੂੰਹ ਸੰਭਾਲ, ਆਪਣੀ ਮਾਂ ਨੂੰ ਕਹਿਣਾ ਕਿ ਮੂੰਹ ਸੰਭਾਲ ਕੇ ਬੋਲੇ। ਕਾਹਦੀ ਮੈਂ ਵਾਰਾ ਹੋਈ ਹੈ?
ਉਹਨੂੰ ਨੀ ਕਹਿਣਾ, ਉਹਨੂੰ ਨੀ ਕਹਿਣਾ, ਉਹਨੂੰ ਨੀ ਕਹਿਣਾ।
ਹੈਂ? ਇਹਨੂੰ ਕਹਿ ਸਮਝਾ ਲਾ, ਸਮਝਾ ਲਾ ਕੁੜੀਏ ਆਪਣੀ ਮਾਂ ਨੂੰ।
ਤੇਜਵੀਰ,
ਤਾਈ, ਬੋਲਣ ਤੇ ਤੁਸੀਂ ਵੀ ਗਏ ਹੋ।
ਇਹ ਮੈਨੂੰ ਵਾਰਾ ਬੁਰਾ ਤਾਂ ਕਹਿੰਦੀ, ਕੀ ਮੈਂ ਵਾਰਾ ਹੋਈ?
ਤੇਜਵੀਰ ਸਾਂਝੀ ਦੀਵਾਰ ਹੈ ਨਾ।
ਫਿਰ ਤੁਸੀਂ ਜ਼ਰੂਰੀ ਰੱਖਣਾ, ਇੱਥੇ ਲੜਾਈ ਹੁੰਦੀ? ਨਾ ਰੱਖੋ, ਆਪਣਾ ਕੰਮ ਕਰੋ ਤੇ ਚੱਲੀਏ ਥੱਲੇ।
ਹਾਂ, ਇਹ ਤਾਂ ਕੱਲ ਨੂੰ ਕਹੂਗੀ ਸਾਨੂੰ ਘਰ ਵੀ ਨਹੀਂ ਦੇਣਾ ਇਹਨੇ, ਸਾਨੂੰ ਕੱਲ ਨੂੰ ਘਰ ਵੀ ਨਹੀਂ ਦੇਣਾ।
ਸਫਾਈ ਮੈਂ ਕਰ ਲਾਂਗੀ, ਚਲੋ ਥੱਲੇ, ਮੈਂ ਆਪ ਹੀ ਕਰ ਲਾਂਗੀ, ਚਲੋ।
ਹੈ ਇਹ ਤੇ ਹੁਣ ਮੈਂ ਤੇਰੇ ਨਾਲ ਜਦੋਂ ਇਹਨੇ ਸੁੱਤੀ ਉੱਠਣਾ ਨਾ, ਇਸ ਤੋਂ ਪਹਿਲਾਂ ਮੈਂ ਤੇ ਕਰੇ ਥੱਲੇ ਸੁੱਟਣੀ ਆ, ਪਟਕਾ ਕੇ ਮਾਰ ਦੇਣੀ।
ਇਹਨੇ ਇੱਧਰ ਕੱਪੜੇ ਪਾਉਣੇ ਨੇ ਸੁੱਕਣ। ਆਪਣੀ ਤਾਰ ਬੰਨ।
ਮੈਂ ਪਟਕਾ ਕੇ ਤੈਨੂੰ ਥੱਲੇ ਸੁੱਟਣਾ। ਹਾਂ, ਤੂੰ ਤੇ ਮੇਰੀ ਕੁੜੀ ਨੂੰ ਵੇਖ ਕੇ ਜਾਂਦੀ।
ਲੈ ਲੈ, ਮੈਂ ਕਦੀ ਕੁੜੀ ਬਾਰੇ ਤੈਨੂੰ ਕਿਹਾ?
ਹਾਂ,
ਕੁੜੀ ਤੈਨੂੰ ਕੁਛ ਵੀ ਨਹੀਂ ਕਹਿੰਦੇ, ਕੁੜੀ ਨੂੰ ਨੀ ਕੁਛ ਕਹਿੰਦੇ ਭਾਈ ਵਾਲੇ, ਤੂੰ ਖਰਾਬ ਏ।
ਹੈ ਇਹਨੇ ਨਾ ਤੇਜੂ, ਹੁਣ ਮੈਂ ਤੈਨੂੰ ਕੀ ਦੱਸਾਂ, ਇਹਨੇ ਜ਼ਮੀਨ ਦੇ ਵਿੱਚੋਂ ਵੀ ਨਾ ਇਹਨੇ ਜੋ ਕਪੜਾ ਮਾਰ ਮਾਰ ਖਾਦਾ ਸਾਡੇ ਪੱਲੇ ਦੇ ਜਨਾਨੀਆਂ ਹਮ ਹੈਨਾ।
ਲੈ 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 ਲੈ। ਮੈਂ ਤੇ ਜ਼ਮੀਨ ਨਾਲ ਕਿਸੇ ਜਿਹਨੇ ਜਿਹੜਾ ਦਾ ਸਿਫਤਾਂ ਕਰਨੀ ਏ, ਮੈਂ ਉਹਨੇ ਵੇਚਣੀ ਸੀ।
ਇਹਨੇ ਨਾ ਇਹਨੇ ਪੈਣ ਨਹੀਂ ਦਿੱਤਾ ਸਾਡੇ ਪੱਲੇ ਕੋਈ ਬਾਈਲਣ ਨੇ ਬਈ
ਜੇ ਚੰਗਾ, ਜੇ ਚੰਗਾ, ਉਹਨੇ ਵੇਚਣੀ ਹੋਰ ਦੀਆਂ ਗੱਲਾਂ ਤੇ ਜੇ ਤਾਂ ਕਰਦੇ ਨੇ ਬਣ ਕੇ ਚੰਗੀ ਭੰਨਾ।
ਬਈਲਣ ਨੇ ਪੈਣ ਨਹੀਂ ਦਿੱਤਾ। ਮੈਂ ਕਹਿੰਦੀ ਵੀ ਮੈਂ ਕਹਿੰਦੀ ਇਹਨੂੰ ਮੈਂ ਕੀ ਹੱਥਾਂ ਪੱਤੀ ਪੈਣਾ ਨਹੀਂ ਤੇ ਮੈਂ ਇਹੋ ਜਿਹੀ ਗੋਡਿਆਂ ਥੱਲੇ ਲਵਾਂ, ਉੱਠਣਾ ਮੈਂ।
ਮੇਰਾ ਦਿਲ ਕਰਦਾ ਕਿ ਇਹਨੂੰ ਭੰਨਾ ਚੰਗੀ ਤਰ੍ਹਾਂ ਸਵਾ।
ਇਹਨੂੰ ਬੰਨਾ ਜਾਂ ਨਹੀਂ ਤਾਂ ਥੱਲੇ ਜਾ, ਜਾਂ ਨਹੀਂ ਜਾ।
ਮੈਂ ਜਾ ਤੇਰੇ ਸਾਥ
ਇਹਦਾ ਸ਼ੱਕ ਹੈ। ਉੱਤੇ ਸੌਂ ਜਾ ਕਰ ਰਾਤ ਨੂੰ, ਉੱਤੇ ਸੌਂ ਜਾ ਕਰ।
ਜੇਠ ਦੀਆਂ ਸਿਫਤਾਂ ਕਰਦੀ ਹੈ ਤੇ ਜਾ ਲੈ ਜਾ ਜੇਠ ਘਰ ਪਕਾ ਕੇ ਉਹਨੂੰ ਖਵਾ।
ਹਾਂ ਹਾਂ, ਹੈ ਨਾ, ਬਿਲਕੁਲ ਹੀ ਤੇ ਹੱਦ ਮੁਕਾਈ, ਬਿਲਕੁਲ ਹੱਦ।
ਜੇਠ ਮੇਰਾ ਚੰਗਾ ਹੈ, ਜੇਠ ਮੇਰਾ ਚੰਗਾ ਹੈ, ਉਹਦੀਆਂ ਸਿਫਤਾਂ ਕਰਦੀ
ਜੇ ਆਪਾਂ ਹੁਣ ਲੈ
ਲੈ, ਲੈ, ਤੇ ਬੈਠੀ ਰਹੋ, ਬੈਠੀ ਰਹੋ, ਮੈਂ ਨਹੀਂ ਕਰੂੰਗੀ ਮੈਂ ਬਿਸਤਰਾ ਲਾ ਲਾ, ਬਿਸਤਰਾ ਲਾ ਲਾ, ਬਿਸਤਰਾ ਲਾ ਕੇ ਤੇ ਸੌ।
ਬੈਠੀ ਆਂ, ਹਟਾ ਲਾ, ਹਟਾ ਲਾ, ਹਟਾ ਲਾ, ਹਟਾ, ਹਟਾ, ਬੈਠੀ ਹੂੰ ਨਾ, ਹਟਾ। ਹੱਦ ਮੁੱਕ ਗਈ ਹੈ। ਦੇ ਦੇ ਸਾਨੂੰ ਪੈਸੇ ਸਾਰੇ ਤੇ ਰੱਖ ਲਾ ਤੂੰ, ਦੇ ਦੇ ਪੈਸੇ, ਦੇ ਦੇ, ਹੈ ਨਾ ਤੂੰ ਜਿਹੜੀ ਹੈ।
ਤੁਸੀਂ ਸਾਨੂੰ ਦੇ ਦੋ, ਤੂੰ ਸਾਨੂੰ ਦੇ ਦੇ। ਮੇਰਾ ਤਾਂ ਬੰਦਾ ਹੀ ਨਹੀਂ ਚੰਗਾ। ਹਾਂ, ਮੇਰਾ ਤਾਂ ਬੰਦਾ ਨਹੀਂ ਭੈਣੇ ਚੰਗਾ ਹੈ, ਉਹ ਨਹੀਂ ਚੰਗਾ।
ਜਿੱਦਣ ਮੈਂ ਤੇਰੀ ਕੁੜੀ ਨੂੰ ਨਾ ਆਪਣੀ ਕੁੜੀ ਦੇ ਨਾਲ ਹੈ ਨਾ ਹੈ
ਅਗਲੀ ਦਾ ਬੰਦਾ ਚੰਗਾ ਤੇ ਸੌ ਸੌ ਗੱਲਾਂ ਕਰਦੀ ਆ ਮੈਨੂੰ। ਕੋਈ ਨਹੀਂ ਚੰਗਾ ਹੈਗਾ। ਉਹ ਮੈਂ ਆਏਗਾ ਤੇ ਆ ਕੁੜੀ ਮੇਰੀ ਨਹੀਂ ਚੰਗੀ। ਕੁੜੀ ਵੀ ਕਹਿੰਦੀ ਆ ਸਾਂਝੀ ਆ ਫਲਾਣ ਹੈ, ਨਾ ਮੇਰੀ ਕੁੜੀ ਚੰਗੀ ਤੇ ਨਾ ਮੇਰਾ ਬੰਦਾ ਚੰਗਾ। ਤੇ ਮੈਂ ਕੀ ਕਰਾਂ?
ਜਿੱਦਣ ਮੈਂ ਤੈਨੂੰ ਨਾ ਆਪਣੀ ਮੇਰੀ ਕੁੜੀ ਦੇ ਨਾਲ ਤੇਰੀ ਕੁੜੀ ਮੈਂ ਵੇਖ ਲਈ ਨਾ, ਤੇ ਫਿਰ ਤੂੰ ਉਦਣ ਵੇਖ ਲਈ ਵੀ ਸੂਰਜ ਚੜ੍ਹਦਾ ਕਿੱਧਰੋਂ।
ਲੈ, ਹੋਰ ਪਾਸੇ ਚੜਾ ਦੇ ਤੇ ਮੈਂ ਕੁੜੀ ਦਾ ਕੀ ਕਰਾਂ?
ਅੱਗੇ ਇੱਧਰੋਂ ਚੜ੍ਹਦਾ ਨਾ, ਮੁੜ ਕੇ ਇੱਧਰੋਂ ਚੜੂਗਾ।
ਮੈਂ ਕੁੜੀ ਦੇ ਨਾਲ ਜਾਣੀ ਆ, ਤੂੰ ਨਾਲ ਜਾਣੀ ਆ।
ਜਿੱਦਣ ਮੈਂ ਕੁੜੀ ਵੇਖ ਹਾਂ ਨਾਲ ਜਾਣੀ ਹੈ ਨਾ, ਕਿਉਂਕਿ ਤੂੰ ਉਹਨੇ ਜਿਹੋ ਜਿਹੀ ਤੂੰ ਉਹੋ ਜਿਹੀਆਂ ਹਦਾਇਤਾਂ ਉਹਨੇ ਦੇਣੀ।
ਆਪਣੀ ਨੂੰ ਸੰਭਾਲ, ਆਪਣੀ ਸੰਭਾਲ ਲੈ। ਮੈਨੂੰ ਕਹਿੰਦੀ ਆ ਜਿੱਦਾਂ ਮੈਂ ਕੁੜੀ ਦੂਰ ਦੇ ਦੂਜੇ ਪਾਸੇ ਉਹਨੇ ਚੜਾਉਣਾ ਆ।
ਗੱਲਾਂ ਮਾਰਦੀ ਫਿਰ
ਕਹਿੰਦੀ ਜਿੱਦਾਂ ਮੈਂ ਤੇਰੀ ਕੁੜੀ ਦੀ ਹੈ ਨਹੀਂ, ਮੈਂ ਸੂਰਜ ਦੇ ਦੂਜੇ ਪਾਸੇ ਚੜਾ ਦੂੰਗੀ। ਲੈ ਰੱਬ ਦਾ ਟੰਗਾ ਲੜੂੰਗੀ। ਅਕਲ ਤੇਰੀ ਇੱਥੇ ਖੇਡਾਂ ਗਈ ਸੀ।
ਕਾ ਮੇਰੀ ਕੋਈ ਨੀ ਖੇਡਦੀ, ਮੇਰੀ ਤਾਂ ਆਉਂਦੀ ਨੀ, ਛੱਤ ਨੀ ਟੱਪਦੀ।
ਲੈ ਨਾ ਨੀ ਨਾ ਨਾ, ਤੂੰ ਤਾਂ ਦੰਦ ਗਿਣੇ ਉਹਦੇ, ਇਹਨੇ ਤੇ ਉਹਦੇ ਦੰਦ ਗਿਣੇ ਨੀ।
ਹਾਂ, ਛੱਤ ਨੀ ਟੱਪਦੀ ਉਹ ਤੁਹਾਡੇ ਆਉਂਦੀ ਕੋਈ ਨੀ, ਛੱਤ ਨੀ ਟੱਪਦੀ।
ਤੇਰੀ ਨੀ ਖੇਡਦੀ ਤੇ ਮੇਰੀ ਖੇਡਦੀ।
ਕੀ ਪਤਾ ਮੇਰੇ ਤੋਂ ਤੇ ਚੰਦ ਚਾਰ ਪਰੌਂਠੀਆਂ ਪੰਜ ਲੈ ਜਾਂਦੀ ਹੈ ਸਵੇਰੇ।
ਉਹ ਤੇ ਮੇਰੀ ਤੇ ਧੀ ਤੇ ਦੋ ਪਰੌਂਠੀਆਂ ਨਹੀਂ ਖਾਂਦੀ।
ਤੂੰ ਪਰੌਂਠੀਆਂ ਪਕਾਉਣ ਵਾਲੀ, ਤੇਰੀ ਧੀ ਤੇ ਸਭ ਫੁੱਲ ਸੁੰਘਦੀ ਆ। ਮੈਂ ਆਪਣੀ ਸਹੇਲੀ ਨੂੰ ਫੋਨ ਕਰਾਂ, ਮੈਂ ਕਹਿੰਦੀ ਅੱਗੇ ਤੂੰ ਮੈਨੂੰ ਕੋਈ ਸਲਾਹ ਦੇ, ਹੈਂ?
ਜਾ ਨੀ ਜਾ, ਨਿਕਲ ਬੈਲਣੇ, ਨਿਕਲ।
ਮੈਂ ਆਪਣੀ ਸਹੇਲੀ ਨੂੰ ਫੋਨ ਕਰਦੀ ਆ, ਮੈਂ ਨਹੀਂ ਤੂੰ ਮੈਨੂੰ ਸਲਾਹ ਦੇ ਵੀ ਇਹ ਤੇ ਮੈਨੂੰ ਬੜਾ ਤੰਗ ਕਰਨ ਡਈ।
ਹਟਾ ਮੈਨੂੰ, ਹਟਾ, ਕੂੜਾ ਇੱਧਰ ਹੀ ਝਾੜੂ।
ਹੈਲੋ, ਹਾਂ ਹਾਂ ਗੁਰਮੀਤ, ਆੜੀਏ ਮੇਰੀ ਜਠਾਣੀ ਮੈਨੂੰ ਬੜਾ ਤੰਗ ਕਰਦੀ ਆ, ਹੈਂ, ਉਹ ਮੇਰੇ ਕੋਠੇ ਤੇ ਕੂੜੇ ਸੁੱਟਦੀ ਆ, ਸਾਰਾ ਕੁਛ ਬੜਾ ਤੰਗ ਕਰਦੀ, ਤੇ ਕੁੜੀਆਂ ਕੁੜੀਆਂ ਵੀ ਨਾ ਆਪਸ ਦੇ ਵਿੱਚ ਕੂੰਦੀਆਂ ਬੋਲਦੀਆਂ, ਮੈਨੂੰ ਨਹੀਂ ਪਤਾ। ਮੇਰੀ ਕੁੜੀ ਕਾਲਜ ਜਾਂਦੀ, ਤੇਰੀ ਕੁੜੀ ਸਕੂਲੇ ਜਾਂਦੀ ਆ, ਹੈਂ, ਉਹ ਮੈਂ ਉਹਨੂੰ ਤੇਰੇ ਭਾਈਏ ਨੂੰ ਵੀ ਇਹਨੇ ਮਗਰ ਲਾਇਆ ਆ, ਉਹ ਮੇਰੀ ਸੁਣਦਾ ਨਹੀਂ ਇੱਕ ਵੀ ਗੱਲ, ਤੇ ਕੀ ਕਰਾਂ, ਕੀ ਕਰਾਂ ਹੁਣ ਮੈਂ? ਮੈਂ ਤੈਨੂੰ ਕਿਹਾ ਇੱਥੋਂ ਮਕਾਨ ਵੇਚ ਦੇ, ਜੇ ਮਕਾਨ ਵੇਚ ਦੇ ਤੇ ਮੈਂ ਤਾਂ ਤੇਰੇ ਵਾਲੇ ਪਾਸੇ ਲੈ ਲਵਾਂ। ਉਹ ਮੰਨਦਾ ਨਹੀਂ, ਆਖੇ ਲੱਗਦਾ, ਕਹਿੰਦਾ ਨਾ ਨਾ, ਅਸੀਂ ਤੇ ਭਰਾਵਾਂ ਭਰਾਵਾਂ ਨੇ ਇਕੱਠੇ ਹੀ ਰਹਿਣਾ ਆ, ਮਕਾਨ ਭਾਵੇਂ ਵੱਖੋ ਵੱਖੀ ਨੇ ਸਾਡੇ, ਅਸੀਂ ਇੱਕ ਪਾਸੇ ਹੀ ਰਹਿਣਾ, ਮੈਂ ਤੇ ਨਹੀਂ ਵੇਚਦਾ। ਉਹ ਮੇਰੀ ਇੱਕ ਨਹੀਂ ਸੁਣਦਾ। ਆਇਆ ਵੀ ਨਹੀਂ ਮੇਰਾ ਤੇ ਨਿਕਲਣ ਦਿਆ, ਬਸ ਮੈਂ ਤੇ ਬੜਾ ਤੰਗ ਅੜੀਏ ਕਰਦੀ, ਤੂੰ ਮੈਨੂੰ ਸਲਾਹ ਦੇ ਕੋਈ, ਕੀ ਕਰੀਏ? ਚੱਲ ਦੇਖਦੀ ਆ ਫਿਰ, ਵੇਖਦੀ ਆ। ਅੱਛਾ ਚੱਲ ਠੀਕ ਹੈ, ਠੀਕ ਹੈ, ਦੱਸੀ ਫਿਰ ਮੈਨੂੰ ਜ਼ਰੂਰ ਤੂੰ। ਹਾਂ।
ਤੇਜਵੀਰ, ਆਪਣੀ ਚਾਬੀ ਨਹੀਂ ਲੱਭਦੀ, ਆ ਜਾ। ਹੁਣ ਤੇ ਕੱਲੀ ਲੱਗੀ, ਭੱਜ ਕੇ ਥੱਲੇ, ਭੱਜ ਗਈ। ਆਪਣੀ ਚਾਬੀ ਨਹੀਂ ਲੱਭਦੀ। ਉਹ ਲੈ ਆ। ਲੈ ਆ। ਆਪਣੀ ਚਾਬੀ ਨਹੀਂ ਲੱਭਦੀ। ਆ ਜਾ, ਆ ਜਾ।
ਤੇਰਾ ਝਾੜੂ ਦਾ ਭਾਈ ਨਾ।
ਇਹਦੇ ਵਾਲੇ, ਇਹਦੇ ਵਾਲੇ ਰੱਖ ਕੇ ਚੱਲ। ਚੱਲ ਤੂੰ ਫੜ, ਆਪਣੀ ਚਾਬੀ ਨਹੀਂ ਲੱਭਦੀ। ਆ ਜਾ, ਆ ਜਾ।
ਖਲਾਇਆ, ਮੈਂ ਦਿਖਾਉਂਦੀ ਆ ਤੁਹਾਨੂੰ, ਮੈਂ ਦਿਖਾਉਂਦੀ ਆ ਤੁਹਾਨੂੰ। ਤੁਹਾਨੂੰ ਆਵਾਂ ਤੇ ਤੁਹਾਨੂੰ ਦਿਖਾਉਂਦੀ ਆ ਮੈਂ ਤੁਹਾਨੂੰ। ਮੇਰਾ ਡੰਡਾ ਪਿਆ।
ਆ ਜਾ,
ਮਾਰਾ ਨਾ ਇਹ ਕੁੱਚਾ ਵਿੱਚ। ਮੈਂ ਦਿਖਾਉਂਦੀ ਆ, ਮੈਂ ਦਿਖਾਉਂਦੀ ਆ। ਹੁਣ ਛੋਟ ਤੇ ਮੇਰੇ ਕੋਲ ਨਾ ਬਚ ਨਹੀਂ ਜਾਣੇ। ਦੱਸਾਂਗੀ ਮੈਂ ਇਹਨਾਂ ਨੂੰ ਪਤਾ ਜਰਾ ਸਵਾਰ ਕੇ ਦੱਸਾਂਗੀ। ਕੱਲ ਦੱਸਾਂਗੀ ਫਿਰ ਮੈਂ।